ਰਾਮ ਨਾਮ ਉਰ ਮੈਂ ਗਹਿਓ ਜਾ ਕੈ ਸਮ ਨਹੀ ਕੋਇ। ਜਿਹ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਇ। ਸਤਿਗੁਰੂ ਜੀ ਸਮਝਾਉਂਦੇ ਹਨ, ਰਾਮ ਨਾਮ ਉਰ ਮੈਂ ਗਹਿਓ, ਉਰ ਕਹਿੰਦੇ ਹਿਰਦੇ ਨੂੰ। ਮੇਰੇ ਹਿਰਦੇ ਵਿੱਚ, ਮੇਰੇ ਮਨ ਵਿੱਚ ਰਾਮ ਦੇ ਨਾਮ ਦੇ ਨਾਲ ਹੀ, ਰਾਮ ਦਾ ਨਾਮ ਕੀ ਹੈ? ਸ਼ੁਭ ਗੁਣ। ਸਤਿਗੁਰ ਦੀ ਸਿੱਖਿਆ ਨੂੰ ਮੰਨ ਕੇ, ਉਪਦੇਸ਼ ਨੂੰ ਮੰਨ ਕੇ ਰੱਬੀ ਗੁਣਾਂ ਨੂੰ ਧਾਰਨ ਕਰਨਾ, ਰਾਮ ਦੇ ਨਾਮ ਨੂੰ ਸਿਮਰਨਾ, ਉਸ ਨੂੰ ਚੇਤੇ ਕਰਨਾ, ਉਸ ਨੂੰ ਯਾਦ ਵਿੱਚ ਲਿਆਉਣਾ, ਰੱਬੀ ਗੁਣਾਂ ਦੇ ਅਨੁਸਾਰ ਆਪਣਾ ਜੀਵਨ ਜਿਉਣਾ। ਰਾਮ ਨਾਮ ਉਰ ਮੈਂ ਗਹਿਓ, ਮੇਰੇ ਹਿਰਦੇ ਵਿੱਚ ਜਦੋਂ ਰਾਮ ਦਾ ਨਾਮ ਟਿਕਦਾ ਹੈ, ਸ਼ੁਭ ਗੁਣ ਟਿਕਦੇ ਹਨ, ਰੱਬੀ ਗੁਣ ਪ੍ਰਵੇਸ਼ ਕਰਦੇ ਹਨ। ਜਾ ਕੈ ਸਮ ਨਹੀਂ ਕੋਏ, ਭਾਵ ਕਿ ਜਿਸ ਦੇ ਬਰਾਬਰ ਕੋਈ ਵੀ ਨਹੀਂ ਹੈ। ਸਮ ਕਹਿੰਦੇ ਬਰਾਬਰ ਨੂੰ, ਰੱਬੀ ਗੁਣਾਂ ਦੇ ਬਰਾਬਰ ਕੋਈ ਵੀ ਨਹੀਂ ਹੈ, ਭਾਵ ਕਿ ਰੱਬੀ ਗੁਣਾਂ ਤੋਂ ਉੱਪਰ ਕੋਈ ਵੀ ਨਹੀਂ ਹੈ। ਰੱਬੀ ਗੁਣਾਂ ਤੋਂ ਬਿਨਾਂ, ਸ਼ੁਭ ਗੁਣਾਂ ਤੋਂ ਬਿਨਾਂ ਮੇਰਾ ਸਹਾਰਾ ਕੋਈ ਵੀ ਨਹੀਂ ਹੈ, ਇਸ ਤੋਂ ਉੱਪਰ ਕੋਈ ਵੀ ਨਹੀਂ ਹੈ, ਇਸ ਦੇ ਬਰਾਬਰ ਕੋਈ ਵੀ ਨਹੀਂ ਹੈ, ਭਾਵ ਕਿ ਇਸ ਦਾ ਕੋਈ ਵੀ ਮੁੱਲ ਨਹੀਂ ਹੈ, ਇਹ ਅਮੁੱਲ ਹੈ, ਇਹ ਕਹਿਣ ਤੋਂ, ਕਥਨ ਤੋਂ ਬਾਹਰ ਹਨ। ਜਿਹ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ। ਜਿਸ ਨੂੰ ਸਿਮਰਨ ਕੀਤਿਆਂ, ਚੇਤੇ ਕੀਤਿਆਂ, ਯਾਦ ਕੀਤਿਆਂ, ਸਿਮਰਨ ਕਿਸ ਦਾ ਕਰਨਾ ਹੈ? ਰੱਬੀ ਗੁਣਾਂ ਦਾ, ਸ਼ੁਭ ਗੁਣਾਂ ਦਾ। ਸਤਿਗੁਰ ਦੀ ਸਿੱਖਿਆ ਦੇ ਮੁਤਾਬਕ ਜੀਵਨ ਜੀਉ ਕੇ ਜਦੋਂ ਮੈਂ ਰੱਬੀ ਗੁਣਾਂ ਦਾ ਧਾਰਨ ਬਣਦਾ ਹਾਂ, ਜੇ ਸਿਮਰਤ ਸੰਕਟ ਮਿਟੈ, ਫਿਰ ਸੰਕਟ ਖਤਮ ਹੋ ਜਾਂਦਾ ਹੈ। ਸੰਕਟ ਕੀ ਹੈ? ਦੁੱਖ ਦੀ ਘੜੀ। ਦੁੱਖ ਕੀ ਹੈ? ਵਿਛੋੜਾ। ਵਿਛੋੜਾ ਕਿਸ ਕਰਕੇ ਹੈ? ਜਦੋਂ ਮੈਂ ਔਗਣਾਂ ਵਾਲਾ ਜੀਵਨ ਬਤੀਤ ਕਰਦਾ ਹਾਂ, ਜਦੋਂ ਮੈਂ ਵਿਕਾਰਾਂ ਵਾਲਾ ਜੀਵਨ ਬਤੀਤ ਕਰਦਾ ਹਾਂ, ਸਤਿਗੁਰ ਦੀ ਸਿੱਖਿਆ ਤੋਂ ਮੁਨਕਰ ਹੋ ਜਾਂਦਾ ਹਾਂ, ਉਹ ਸਮਾਂ ਮੇਰੇ ਲਈ ਦੁੱਖ ਦੀ ਘੜੀ ਹੈ, ਉਹ ਸਮਾਂ ਮੇਰੇ ਲਈ ਸੰਕਟ ਵਾਲਾ ਸਮਾਂ ਹੈ। ਔਗਣਾਂ ਦੇ ਵਸ ਜਦੋਂ ਪੈ ਜਾਂਦਾ ਹਾਂ, ਵਿਕਾਰਾਂ ਦੇ ਵਸ ਪੈ ਜਾਂਦਾ ਹਾਂ, ਉਹ ਸਮਾਂ ਮੇਰੇ ਲਈ ਸਭ ਤੋਂ ਬੁਰਾ ਹੈ। ਜਿਹ ਸਿਮਰਤ ਸੰਕਟ ਮਿਟੈ, ਜਦੋਂ ਮੈਂ ਉਸ ਦੇ ਨਾਮ ਨੂੰ ਚੇਤੇ ਕਰਦਾ ਹਾਂ, ਰੱਬੀ ਗੁਣਾਂ ਨੂੰ ਚੇਤੇ ਕਰਦਾ ਹਾਂ, ਫਿਰ ਵਿਕਾਰਾਂ ਤੋਂ ਮੈਂ ਛੁੱਟ ਜਾਂਦਾ ਹਾਂ, ਸੰਕਟ ਮਿਟ ਜਾਂਦੇ ਹੈ। ਫਿਰ ਕੀ ਹੁੰਦਾ ਹੈ? ਦਰਸ਼ ਤੁਹਾਰੋ ਹੋਏ, ਫਿਰ ਉਸ ਅਕਾਲ ਪੁਰਖ ਦੇ ਦਰਸ਼ਨ ਹੁੰਦੇ ਹਨ। ਭਾਵ ਕਿ ਉਹ ਅੰਦਰ ਬੈਠਾ ਵਾਹਿਗੁਰੂ ਮੈਨੂੰ ਅੰਗ ਸੰਗ ਮਹਿਸੂਸ ਹੁੰਦਾ ਹੈ, ਮੈਨੂੰ ਆਪਣੇ ਨਾਲ ਮਹਿਸੂਸ ਹੁੰਦਾ ਹੈ। ਇੰਜ ਮਹਿਸੂਸ ਹੁੰਦਾ ਹੈ ਜਿਵੇਂ ਮੈਂ ਉਹਦੇ ਸ਼ਬਦ ਤੇ ਸੁਰਤ ਦਾ ਮੇਲ ਹੋ ਗਿਆ, ਮੈਂ ਉਸ ਦੇ ਨਾਲ ਆਪਣੇ ਆਪ ਨੂੰ ਮਹਿਸੂਸ ਕਰਦਾ ਹਾਂ। ਪਰ ਇਹ ਕਦੋਂ? ਜਦੋਂ ਮੈਂ ਉਸ ਦੇ ਸਿਮਰਨ ਵਿੱਚ ਜੁੜਦਾ ਹਾਂ। ਫਿਰ ਸਾਰੇ ਸੰਕਟ ਜਦੋਂ ਖਤਮ ਹੋ ਜਾਂਦੇ ਆ, ਔਗਣ ਖਤਮ ਹੋ ਜਾਂਦੇ, ਵਿਕਾਰ ਖਤਮ ਹੋ ਜਾਂਦੇ ਹਨ, ਫਿਰ ਉਸ ਅਕਾਲ ਪੁਰਖ ਦੇ ਦਰਸ਼ਨ ਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।